ਲੁਧਿਆਣੇ ਨੀਲੇ ਡਰੰਮ ਵਿੱਚ ਮ੍ਰਿਤਕ ਦੇਹ ਵਾਲਾ ਮਸਲਾ ਪੁਲਿਸ ਨੇ ਹੱਲ ਕਰ ਲਿਆ ਹੈ। ਕਿਵੇਂ ਇਹ ਕਤਲ ਹੋਇਆ? ਇਸ ਕੇਸ ਵਿੱਚ ਔਰਤ ਦਾ ਕੀ ਰੋਲ ਹੈ? ਔਰਤ ਨੇ ਆਪਣੇ ਹੱਥੀਂ ਮ੍ਰਿਤਕ ਦੇਹ ਨੂੰ ਪਲਾਸਟਿਕ ਦੇ ਲਿਫਾਫਿਆਂ ਵਿੱਚ ਕਿਵੇਂ ਪੈਕ ਕੀਤਾ? ਮ੍ਰਿਤਕ ਨੂੰ ਨੀਲੇ ਡਰੰਮ ਵਿੱਚ ਟਿਕਾਣੇ ਲਾਉਣ ਦਾ ਪਲਾਨ ਕਿਸ ਦਾ ਸੀ? ਪ੍ਰੈਸ ਕਾਨਫਰੰਸ ਵਿੱਚ ਲੁਧਿਆਣਾ ਪੁਲਿਸ ਨੇ ਰੂਹ ਕੰਬਾਉਂਦੇ ਖੁਲਾਸੇ ਕੀਤੇ ਨੇ।
ਇੱਕ ਡਰਮ ਦਾ ਅਰੇਂਜ ਕੀਤਾ ਨੀਲੇ ਰੰਗ ਦਾ, ਉਹਨੂੰ ਇਕੱਠਾ ਕਰਕੇ ਬੰਨ੍ਹ ਕੇ ਉਹਦੇ ਵਿੱਚ ਪਾਇਆ ਬੇਰਹਿਮੀ ਦੇ ਨਾਲ। ਛੇ ਕੁੱਟ ਖਾਣ ਕੁੱਟਣ ਵਾਲੇ ਤੇ ਕੁੱਟ ਖਾਣ ਵਾਲਾ ਉਹ ਬੇਸੁਰਤ ਹੋ ਗਿਆ, ਸਾਈ ਤਾਂ ਪਿਆ ਰਿਹਾ। ਉਹਨੂੰ ਹਸਪਤਾਲ ਲੈ ਕੇ ਜਾਂਦੇ ਵੱਖਰੀ ਗੱਲ ਸੀ, ਉਹ ਵਿਚਾਰਾ ਉੱਥੇ ਹੀ ਮਰ ਗਿਆ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਮੈਂ ਹਾਂ ਗੁਰਦੀਪ ਸਿੰਘ ਲੰਮੇ। ਸਾਡੇ ਨਾਲ ਇਸ ਵੇਲੇ ਏਸੀਪੀ ਸਤਵਿੰਦਰ ਸਿੰਘ ਵਿਰਕ ਜੀ ਮੌਜੂਦ ਨੇ। ਗੱਲਬਾਤ ਕਰਦੇ ਉਹਨਾਂ ਦੇ ਨਾਲ ਕਿ ਲੁਧਿਆਣਾ ਦੇ ਵਿੱਚ ਇੱਕ ਡਰਮ ਦੇ ਵਿੱਚ ਲਾਸ਼ ਜਿਹੜੀ ਹੈ ਉਹ ਮਿਲੀ ਸੀ। ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਹਰਕਤ ਦੇ ਵਿੱਚ ਆਉਂਦਾ ਹੈ ਤੇ 30 ਤੋਂ 35 ਘੰਟਿਆਂ ਦੇ ਵਿੱਚ ਇਸ ਨੂੰ ਸੁਲਝਾ ਲਿਆ ਜਾਂਦਾ ਹੈ। ਸਰ, ਇਹ ਮਾਮਲਾ ਜਿਹੜਾ ਕੀ ਸੀਗਾ, ਕਿਸ ਜਗ੍ਹਾ ਤੇ ਲਾਸ਼ ਜਿਹੜੀ ਬਰਾਮਦ ਹੋਈ ਸੀਗੀ ਔਰ ਜਿਵੇਂ ਦੱਸਿਆ ਜਾ ਰਿਹਾ ਕਿ ਨੀਲੇ ਡਰਮ ਦੇ ਵਿੱਚ ਇਹ ਲਾਸ਼ ਸੀਗੀ, ਤਾਂ ਇਸ ਦੇ ਬਾਰੇ ਇਤਲਾਹ ਕਿਸ ਨੇ ਦਿੱਤੀ ਸੀਗੀ?
ਇਤਲਾਹ ਦੇਖੋ, ਸ਼ੇਰਪੁਰ ਚੌਂਕ ਲਾਗੇ ਖਾਲੀ ਪਲਾਟ ਪੈਂਦਾ, ਉਹਦੇ ਨਾਲ ਇੱਕ ਵਰਕਸ਼ਾਪ ਹੈਗੀ ਆ ਕਾਰ ਗੈਰੇਜ ਦੀ ਆ। ਉਹਦੇ ਸਰਦਾਰ ਸਾਹਿਬ ਨੇ, ਉਹਨਾਂ ਨੇ ਜਦੋਂ ਮੁਸ਼ਕ ਆਈ ਜਾਂ ਉਹਨਾਂ ਨੇ ਸਾਨੂੰ ਇਤਲਾਹ ਦਿੱਤੀ ਸੀਗੀ ਕਿ ਇੱਥੇ ਮਰੇ ਹੋਏ, ਦੇਖੋ ਮਰੇ ਹੋਏ ਦੀ ਸਮੈਲ ਹੋਰ ਤਰ੍ਹਾਂ ਦੀ ਹੁੰਦੀ ਆ, ਜਾਨਵਰ ਦੀ ਤੇ ਮਰੇ ਹੋਏ ਬੰਦੇ ਦੀ ਸਮੈਲ ਦਾ ਫਰਕ ਹੁੰਦਾ ਆ। ਉਹਨੇ ਜਦੋਂ ਇਤਲਾਹ ਚੌਂਕੀ ਸ਼ੇਰਪੁਰ ਦਿੱਤੀ, ਥਾਣੇ ਸ਼ੇਰਪੁਰ ਆ ਗਈ। ਸ਼ੇਰਪੁਰ ਥਾਣੇ 'ਤੇ ਪਹੁੰਚਦੇ ਸਾਰ ਮੈਂ ਤੇ ਐਸਪੀ ਸਾਹਿਬ ਵੀ ਮੌਕੇ 'ਤੇ ਚਲੇ ਗਏ ਸੀਗੇ। ਜਾ ਕੇ ਅਸੀਂ ਆਪਣੇ ਹਿਸਾਬ ਨਾਲ ਜਿੰਨੀ ਕੁ ਅਸੀਂ ਸਾਡੀ ਸੂਝ-ਬੂਝ ਸੀਗੀ, ਅਸੀਂ ਚੈੱਕ ਕੀਤਾ ਮੌਕੇ 'ਤੇ। ਅਸੀਂ ਜਿਹੜੀ ਸਾਡੀ ਐਫਐਸਐਲ ਟੀਮ ਹੈਗੀ ਆ, ਫੋਰੈਂਸਿਕ ਟੀਮ ਆ, ਡੌਗ ਸਕੁਆਡ ਆ, ਫਿੰਗਰਪ੍ਰਿੰਟ ਟੀਮ ਆ, ਸਾਰੀਆਂ ਟੀਮਾਂ ਹੀ। ਇੱਕ ਸਾਡੀ ਲੈਬ ਆ ਚੱਲਦੀ, ਮੋਬਾਈਲ ਲੈਬ ਆ, ਉਹਨੇ ਜਿੱਥੇ 2 ਮਿੰਟ ਜਦੋਂ ਬੁਲਾਵਾਂਗੇ 2 ਮਿੰਟ 'ਚ ਉਹਨੇ ਪਹੁੰਚ ਜਾਣਾ ਜੇ। ਉਹਦੇ ਕੋਲ ਸਾਰੀਆਂ ਫੈਸਿਲਿਟੀਜ਼ ਹੈਗੀਆਂ ਨੇ ਹਰੇਕ ਤਰ੍ਹਾਂ ਦੀਆਂ। ਉਹਨਾਂ ਨੇ ਡੈੱਡ ਬੋਡੀ, ਅਸੀਂ ਡੈੱਡ ਬੋਡੀ ਸੀਗੀ ਸਾਨੂੰ ਮਿਲ ਗਈ, ਅਸੀਂ ਕੱਢ ਕੇ ਚੈੱਕ ਕੀਤਾ। ਇਹ ਗੱਲ ਸਾਹਮਣੇ ਆ ਗਈ ਸੀ ਵੀ ਇਹਨੂੰ ਮਾਰ ਕੇ ਬੰਨ੍ਹ ਕੇ ਇਹਦੇ ਵਿੱਚ ਪਾ ਕੇ ਸਿੱਟ ਗਈ। ਇਹ ਗੱਲ ਤਾਂ ਕਲੀਅਰ ਹੋ ਗਈ ਸੀਗੀ। ਤੇ ਅਸੀਂ ਫਿਰ ਉਦੋਂ ਬਾਅਦ ਅਗਲੇ ਕੁਝ ਜੋ ਸਟੈਪ ਮੈਜਰਮੈਂਟ ਸੀਗੀਆਂ ਉਹਨੂੰ ਅਡੋਪਟ ਕੀਤਾ ਤੇ ਸਾਨੂੰ ਇੱਕ ਬੰਦਾ ਪਤਾ ਲੱਗ ਗਿਆ ਕਿ ਵੀ ਭਾਈ ਇਹ ਬੰਦਾ ਤੇ ਇੱਥੇ ਬਾਈ ਵਹੀਕਲ ਸਿੱਟ ਕੇ ਗਏ ਆ ਥਰੀ ਵੀਲਰ ਦੇ ਵਿੱਚ। ਫਿਰ ਅਸੀਂ ਥਰੀ ਵੀਲਰ ਵਾਲਾ ਕਾਬੂ ਕਰ ਲਿਆ ਹੌਲੀ ਹੌਲੀ ਕਰਕੇ। ਸਾਡੇ ਕੋਲ ਵੀ ਆਪਦੇ ਸੋਰਸ ਹੈਗੇ ਆ। ਜਦੋਂ ਥਰੀ ਵੀਲਰ ਕੋ ਕਾਬੂ ਕਰ ਲਿਆ, ਉਹਨੇ ਗਾਹਾਂ ਦੱਸਤਾ ਜੀ ਕਿ ਮੈਨੂੰ ਤਾਂ ਇਹ ਕਹਿ ਕੇ ਲੈ ਕੇ ਗਏ ਆ ਕਿ ਜੀ ਇਹਦੇ 'ਚ ਕੋਈ ਮਟੀਰੀਅਲ ਭਰਿਆ ਹੋਇਆ। ਗਾਹਾਂ ਸ਼ੇਰਪੁਰ ਲਾਇਆ ਜਾ ਕੇ। ਉਹ ਤਾਂ ਗਰੀਬ ਆਦਮੀ ਆ, ਉਹਨੇ ਚਲਾਉਂਦਾ ਥਰੀ ਵੀਲਰ ਹੈਗਾ, ਉਹਨੇ ਥਰੀ ਵੀਲਰ ਰੱਖਿਆ ਰੱਖ ਕੇ ਗਾਂਹ ਗਾਂਹ ਰੱਖਿਆ, ਉਹਨੇ ਆਪਣੇ 400 ਰੁਪਈਆ ਲਿਆ, ਜੇਬ 'ਚ ਪਾਇਆ, ਗਾਂਹ ਗਿਆ।
ਕਿ ਉਸ ਨੂੰ ਤੁਹਾਨੂੰ ਲੱਗਦਾ ਵੀ ਉਸ ਨੂੰ ਇਸ ਦੇ ਬਾਰੇ ਸ਼ੱਕ ਹੋਇਆ ਹੋਵੇ ਤੇ ਇਤਲਾਹ ਕੀਤੀ ਹੋਵੇ ਕਿ ਇਸ ਤਰ੍ਹਾਂ ਸੁਨਸਾਨ ਜਗ੍ਹਾ ਦੇ ਉੱਤੇ?
ਉਹਨੂੰ ਨਹੀਂ ਸੀ ਪਤਾ। ਇਹਨਾਂ ਨੇ ਨਾ ਉਹਨੂੰ ਚੰਗੀ ਤਰ੍ਹਾਂ ਚਾਦਰ ਨਾਲ ਢਕਿਆ ਢੁਕਿਆ ਹੋਇਆ ਸੀਗਾ। ਇੰਨੀ ਜਲਦੀ ਕਿ ਵੀ ਡੈੱਡ ਬੋਡੀ ਓਪਨ ਚ ਆਉਂਦੀ ਆ, ਉਦੋਂ ਸਮੈਲ ਆਉਂਦੀ ਆ, ਥੋੜ੍ਹਾ ਜਿਹਾ ਫਰਕ ਪੈ ਜਾਂਦਾ ਆ। ਇਹਨਾਂ ਨੇ ਉੱਥੇ ਡੈੱਡ ਬੋਡੀ ਰੱਖੀ, ਉਹ ਚਲਿਆ ਗਿਆ, ਇਹਨਾਂ ਨੇ ਉੱਥੇ ਡੈੱਡ ਬੋਡੀ ਸੁੱਟ ਕੇ ਭੱਜ ਗਏ। ਜਦੋਂ ਫੜੇ ਗਏ 6 ਦੇ 6 ਜਣੇ, ਜਦੋਂ ਪੁੱਛਗਿੱਛ ਹੋਈ, ਪਹਿਲਾਂ ਤਾਂ ਦੇਖੋ ਬੰਦਾ ਆਨਾਕਾਨੀ ਕਰਦਾ ਹੀ ਹੁੰਦਾ ਸੀ, ਕੁਛ ਨਹੀਂ ਕੀਤਾ। ਜਦੋਂ ਥੋੜ੍ਹੀ ਜਿਹੀ ਸਖਤਾਈ ਹੁੰਦੀ ਆ, ਸਾਰਿਆਂ ਨੂੰ ਸੱਚਾਈ ਦੱਸਣੀ ਪੈਂਦੀ ਆ। 3 ਮੁੰਡੇ, 2 ਉਹਨਾਂ ਦੇ ਮਾਂ-ਬਾਪ, ਇੱਕ ਇਹਨਾਂ ਦਾ ਦੋਸਤ, 6 ਜਣਿਆਂ ਦੀ ਅਰੈਸਟ ਹੋ ਗਈ ਆ। ਮਾਰਨ ਦਾ ਕਾਰਨ ਕੀ ਆ? ਦੋਨੇ ਲੇਬਰ ਦਾ ਕੰਮ ਕਰਦੇ ਆ। ਜਿਹੜਾ ਮਰਨ ਵਾਲਾ ਮਨੋਜ ਆ, ਆਪਣੇ ਦੋਸਤ ਕੋਲੇ, ਰਕੇਸ਼ ਕੋਲੇ, ਨੀਰਜ ਕੋਲੇ ਬੈਠ ਚਾਰ ਗੱਲਾਂ ਮਾਰਨ ਗਿਆ ਹੁਣ ਜੀ ਰਾਤ ਨੂੰ 8-10 ਕੁ ਵਜੇ ਕਿ ਚੱਲ ਦੋਸਤ ਕੋਲ ਨਾਲੇ ਰੋਟੀ ਪਾਣੀ ਖਾ ਲਾਂਗੇ, ਨਾਲੇ ਚਾਰ ਪੈਗ ਲਾ ਲਾਂਗੇ, ਵਾਪਸ ਆ ਜਾਂਗੇ। ਉਹ 10 ਮਿੰਟ 'ਚ ਰੋਟੀ ਤਾਂ ਕੀ ਖਾਣੀ ਸੀ, ਉਹਨਾਂ ਨੇ ਫੜ ਕੇ ਉਹਨੂੰ ਕੁੱਟਤਾ ਉੱਥੇ। ਕੁੱਟਣ ਨੂੰ ਇੱਕ ਨੂੰ ਇੱਕ ਕੁੱਟ ਤੇ ਹੋਰ ਕਿਹੜਾ 6 ਹੀ ਉਹਨੂੰ ਕੁੱਟਣ ਪੈ ਗਏ। 6 ਕੁੱਟ ਖਾਣ, ਕੁੱਟਣ ਵਾਲੇ ਤੇ ਕੁੱਟ ਖਾਣ ਵਾਲਾ ਉਹ ਬੇਸੁਰਤ ਹੋ ਗਿਆ, ਸਾਈ ਤਾਂ ਪਿਆ ਰਿਹਾ। ਉਹਨੂੰ ਹਸਪਤਾਲ ਲੈ ਕੇ ਜਾਂਦੇ ਵੱਖਰੀ ਗੱਲ ਸੀ, ਉਹ ਵਿਚਾਰਾ ਉੱਥੇ ਹੀ ਮਰ ਗਿਆ। ਸਵੇਰ ਨੂੰ ਦਿਨੇ ਵੀ ਪਿਆ ਰਿਹਾ ਉੱਥੇ। ਇਹਨਾਂ ਨੇ ਉਹਨੂੰ ਇੱਕ ਡਰਮ ਦਾ ਅਰੇਂਜ ਕੀਤਾ ਨੀਲੇ ਰੰਗ ਦਾ, ਉਹਨੂੰ ਇਕੱਠਾ ਕਰਕੇ ਬੰਨ੍ਹ ਕੇ ਉਹਦੇ ਵਿੱਚ ਪਾਇਆ ਬੇਰਹਿਮੀ ਦੇ ਨਾਲ। ਦੇਖੋ ਬੜਾ ਔਖਾ ਹੁੰਦਾ ਆ ਇਨਸਾਨ ਹੋ ਕੇ ਇਨਸਾਨ ਨਾਲ ਇਸ ਤਰੀਕੇ ਨਾਲ ਉਹਦੀ ਬੇਅਦਬੀ ਕਰਨੀ। ਰਾਤ ਨੂੰ ਕਰੀਬ 10 ਕੁ ਵਜੇ ਇੱਕ 3 ਵੀਲਰ ਕਿਰਾਏ 'ਤੇ ਕਰਕੇ ਉਹਨੂੰ ਉੱਥੇ ਸਿੱਟ ਗਏ। ਅਤੇ
ਸਰ, ਇਹਦੇ ਵਿੱਚ ਜਿਵੇਂ ਤੁਸੀਂ ਕਿਹਾ ਵਾ ਕਿ ਮਾਂ-ਬਾਪ ਵੀ ਜਿਹੜੇ ਇਸ ਦੇ ਵਿੱਚ ਅਰੈਸਟ ਕੀਤੇ ਗਏ ਨੇ, ਉਹਨਾਂ ਦੀ ਇਨਵੋਲਵਮੈਂਟ ਜਿਹੜੀ ਦੱਸੀ ਜਾ ਰਹੀ ਹੈ, ਉਹ ਕਿਸ ਤਰੀਕੇ ਦੇ ਨਾਲ ਇਨਵੋਲਵਮੈਂਟ ਹੈ ਉਹਨਾਂ ਦੀ ਕਿ ਉਹਨਾਂ ਨੇ?
ਮਾਂ ਬਾਪ ਦਾ ਫਰਜ਼ ਬਣਦਾ ਜੀ ਮਾਂ ਬੱਚਿਆਂ ਨੂੰ ਮਾੜੇ ਕੰਮ ਤੋਂ ਰੋਕਣਾ, ਪਰ ਉਹ ਇਸ ਵਾਰਦਾਤ ਦੇ ਵਿੱਚ ਬਰਾਬਰ ਦੇ ਭਾਗੀਦਾਰ ਨੇ ਅਤੇ ਬਰਾਬਰ ਦੀ ਸਜ਼ਾ ਪਾਉਣਗੇ। ਹਾਂਜੀ।
ਸਰ, ਇਹਦੇ ਵਿੱਚ ਇੱਕ ਇਹ ਵੀ ਗੌਰ ਕਰਨ ਵਾਲੀ ਗੱਲ ਆ ਵੀ ਜਿਸ ਤਰੀਕੇ ਦੇ ਨਾਲ 30 ਤੋਂ 35 ਘੰਟਿਆਂ ਦੇ ਵਿੱਚ ਇਸ ਕੇਸ ਨੂੰ ਸੁਲਝਾਇਆ ਗਿਆ ਹੈ। ਹਾਲਾਂਕਿ ਇਹ ਪ੍ਰਸ਼ਾਸਨ ਤੋਂ ਸਵਾਲ ਕਈਆਂ ਨੇ ਕੀਤਾ ਵੀ ਹੈ ਕਿ CCTV ਖੰਗਾਲੇ ਗਏ ਜਾਂ ਕਿਸ ਤਰੀਕੇ ਨਾਲ ਕੀਤਾ ਗਿਆ, ਸੋਰਸਿਸ ਕਿਸ ਤਰ੍ਹਾਂ ਇਸਤੇਮਾਲ ਕੀਤੇ ਗਏ, ਵੀ ਆਟੋ ਦਾ ਜਿਹੜਾ ਤੁਸੀਂ ਕੀ ਕਹਿ ਰਹੇ ਹੋ ਵੀ ਆਟੋ ਡਰਾਈਵਰ ਜਿਹੜਾ ਸੀਗਾ ਉਸ ਨੂੰ ਹਾਇਰ ਕੀਤਾ ਗਿਆ, ਕਿ ਉਹਦੇ ਕੋਲੋਂ ਪੁੱਛਗਿੱਛ ਦੌਰਾਨ ਇਹ ਤਾਂ ਨਹੀਂ ਲੱਗਿਆ ਹੈਗਾ ਕਿ ਹਾਂ ਵੀ ਇਹਦੀ ਇਨਵੋਲਵਮੈਂਟ ਹੋ ਸਕਦੀ ਹੈ ਕਿਸੇ ਤਰੀਕੇ ਦੇ ਨਾਲ?
ਉਹਦੀ ਨਹੀਂ, ਉਹਦੀ ਹੌਸਲਾ ਅਫਜ਼ਾਈ ਨਹੀਂ ਹੈਗੀ ਜੀ। ਇਹ ਤਾਂ ਸਾਡੇ ਕਮਿਸ਼ਨਰ ਸਰ ਦੀ ਹੌਸਲਾ ਅਫਜ਼ਾਈ ਹੈ ਵੀ ਸਹੀ ਕੰਮ ਕਰਨਾ, ਜੋ ਜਿਹਨੇ ਜੁਰਮ ਕੀਤਾ ਉਹੀ ਬੰਦਾ ਸਜ਼ਾ ਭੁਗਤੇ। ਜੇ ਕੋਈ ਬੰਦਾ ਇਨੋਸੈਂਟ ਆ, 302 ਦੀ ਸਜ਼ਾ ਭੁਗਤਣੀ ਔਖੀ ਬੜੀ ਹੈ ਜੀ। ਇੱਕ ਬੰਦੇ ਨੇ 3 ਵੀਲਰ ਜਿਹਨੇ ਵਿਚਾਰੇ ਨੇ 400 ਰੁਪਏ ਲੈ ਕੇ ਡੈਡ ਉੱਥੇ ਡਰਮ ਛੱਡਿਆ ਆਇਆ ਹੋਵੇ, ਉਹ 20 ਸਾਲ ਹੀ ਕਿਉਂ ਭੁਗਤੇ ਇਹ ਪਿੱਛੇ? ਠੀਕ ਹੈ ਨਾ ਜੀ।
ਇਹਦੇ ਕੀ ਕਿਹੜੀ ਕਿਹੜੀ ਧਾਰਾਵਾਂ ਇਹਨਾਂ 'ਤੇ ਇਸ ਵੇਲੇ ਹੋਈਆਂ ਨੇ ਦਰਜ ਹੋਈਆਂ?
103 BNS, 103 BNS, ਜਿਹਨੂੰ ਤੁਸੀਂ ਪਹਿਲਾਂ 302 ਕਹਿੰਦੇ ਸੀਗੇ। 302 ਸੁਣ ਕੇ ਸਾਹ ਚੜ੍ਹ ਜਾਂਦੇ ਨੇ ਬੰਦੇ ਦੇ ਦਿਮਾਗ ਨੂੰ, ਉਹੀ ਹੈ ਇਹ।
ਤੇ ਹੁਣ ਅਗਲੀ ਕਾਰਵਾਈ ਸਰ ਕੀ ਹੋਵੇਗੀ ਇਹਨਾਂ ਦੇ ਉੱਤੇ?
ਟ੍ਰਾਇਲ ਹੋਊਗੀ ਜੀ, ਸਜ਼ਾ ਹੋਣਗੇ, ਗੱਲ ਮੁੱਕਦੀ ਆ।
ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਵਧੇਰੀ ਅਪਡੇਟਸ 'ਚ ਜੁੜੇ ਰਹੋ ਮਿੱਟੀ ਦੇ ਨਾਲ।
ਵਾਰ 25 ਜੂਨ ਦੇ ਦਿਨ ਇੱਕ ਅਨਨੋਨ ਡੈੱਡ ਬੋਡੀ ਜਿਹੜੀ ਹੈਗੀ ਆ, ਉਹ ਗਿਆਸਪੁਰਾ ਚੌਂਕ ਦੇ ਨੇੜੇ ਖਾਲੀ ਪਲਾਟ ਦੇ ਵਿੱਚ ਲਵਾਰਿਸ ਹਾਲਤ ਦੇ ਵਿੱਚ ਇੱਕ ਨੀਲੇ ਡਰੰਮ ਦੇ ਵਿੱਚ ਬੰਦ ਕਰਕੇ ਜੋ ਰੱਖੀ ਹੋਈ ਸੀਗੀ, ਉਹ ਪੁਲਿਸ ਦੇ ਬਰਾਮਦ ਕੀਤੀ। ਇਤਲਾਹ ਆਉਣ ਤੇ ਪੁਲਿਸ ਨੇ ਅਨਨੋਨ ਬੰਦਿਆਂ ਦੇ ਉੱਤੇ ਮਰਡਰ ਦੀ FIR register ਕੀਤੀ, ਕਤਲ ਦਾ ਪਰਚਾ ਦਰਜ ਹੋਇਆ ਤੇ ਵਿਦਇਨ 36 ਆਵਰਸ ਦੇ ਵਿੱਚ ਟਰੇਸ ਕਰਦਿਆਂ ਲੁਧਿਆਣਾ ਕਮਿਸ਼ਨਰੇਟ ਪੁਲਿਸ ਨੂੰ ਬਹੁਤ ਵੱਡੀ ਸਫਲਤਾ ਹਾਸਲ ਹੋਈ। ਇਸ ਸੰਬੰਧ ਦੇ ਵਿੱਚ ਮਾਨਯੋਗ ਕਮਿਸ਼ਨਰ ਸਾਹਿਬ ਲੁਧਿਆਣਾ ਕਮਿਸ਼ਨਰੇਟ ਜੀ ਦੀ ਹਦਾਇਤਾਂ ਅਨੁਸਾਰ ਅਤੇ DCP Rupinder sir ਦੀ ਹਦਾਇਤਾਂ ਮੁਤਾਬਕ ਜਿਹੜੀ ਟੀਮ ਪੁਲਿਸ ਸਟੇਸ਼ਨ ਡਿਵੀਜ਼ਨ 6 ਦੀ ਤੇ ਸੇਫ ਪੰਜਾਬ ਸੇਫ ਸਿਟੀ ਲੁਧਿਆਣਾ ਦੀ ਟੀਮ ਬਣੀ ਸੀਗੀ, ਉਹਨਾਂ ਨੇ ਬੜੀ ਮਿਹਨਤ ਨਾਲ ਇਹ ਕੰਮ ਕਰਦਿਆਂ ਇਸ ਮੁਕੱਦਮੇ ਦੇ ਵਿੱਚ 138/25 FIR ਦੇ ਵਿੱਚ 6 ਦੋਸ਼ੀ ਜਿਹੜੇ ਹੈਗੇ ਨੇ ਉਹ ਟਰੇਸ ਕੀਤੇ ਤੇ ਉਹਨਾਂ ਦੀ ਅਰੈਸਟ ਪਾਈ। ਇਹ ਦੋਸ਼ੀ ਹੈਗੇ ਨੇ ਫਾਗੂ ਪ੍ਰਸਾਦ, ਊਸ਼ਾ ਦੇਵੀ, ਨੀਰਜ ਕੁਮਾਰ, ਸੀਡੂ ਕੁਮਾਰ, ਜੈਵੀਰ, ਵਿਸ਼ਾਲ ਕੁਮਾਰ। ਇਹ ਸਾਰੇ ਜੋ ਹੈਗੇ ਨੇ ਉਹ ਪ੍ਰਵਾਸੀ ਲੇਬਰਰਸ ਨੇ, ਜਿਹੜੇ ਕਿ ਲੁਧਿਆਣੇ ਦੇ ਵਿੱਚ ਦਿਹਾੜੀ ਦਾ ਕੰਮ ਕਰਦੇ ਸੀਗੇ। ਇਹ ਵਕੂਆ ਜਿਹੜਾ ਹੈਗਾ, ਇਹ 23 ਤਰੀਕ ਦੀ ਵਾਰਦਾਤ ਹੈ ਤੇ 23 ਤਰੀਕ ਨੂੰ ਮ੍ਰਿਤਕ ਦੀ ਆਇਡੈਂਟੀਟੀ ਜਿਹੜੀ ਹੈਗੀ ਉਹ ਹੈਗੀ ਮਨੋਜ ਕੁਮਾਰ ਚੌਧਰੀ ਉਰਫ ਰਾਜੂ। ਮ੍ਰਿਤਕ 23 ਤਰੀਕ ਨੂੰ ਦੋਸ਼ੀਆਂ ਦੇ ਘਰ ਜਾ ਕੇ ਰੂਟੀਨ ਦੇ ਵਿੱਚ ਆਪਣਾ ਖਾਣ ਪੀਣ ਕਰਨ ਅਤੇ ਦਾਰੂ ਵਗੈਰਾ ਪੀਣ ਵਾਸਤੇ ਉਹਨਾਂ ਦੇ ਕਮਰੇ ਦੇ ਵਿੱਚ, ਜਿਹੜਾ ਕਿਰਾਏ 'ਤੇ ਕਮਰਾ ਲਿੱਤਾ ਹੋਇਆ ਸੀਗਾ ਉਹਨਾਂ ਨੇ ਗਲੀ ਨੰਬਰ 5 ਭਾਰਤੀ ਕਲੋਨੀ ਵਿਖੇ, ਉੱਥੇ ਉਹ ਗਿਆ ਸੀਗਾ ਤੇ ਰਾਤ ਨੂੰ ਨਸ਼ੇ ਦੀ ਹਾਲਤ ਦੇ ਵਿੱਚ ਇਹਨਾਂ ਦਾ ਆਪਸੀ ਲੜਾਈ ਝਗੜਾ ਹੋਇਆ। ਲੜਾਈ ਝਗੜੇ ਦੌਰਾਨ ਇਹਨਾਂ ਦੀ ਜਦੋਂ ਗੱਲਬਾਤ ਵੱਧ ਗਈ ਤਾਂ ਇਹਨਾਂ ਨੇ, ਦੋਸ਼ੀਆਂ ਨੇ, ਨੀਰਜ ਕੁਮਾਰ ਅਤੇ ਸੀਡੂ ਕੁਮਾਰ ਨੇ ਮ੍ਰਿਤਕ ਮਨੋਜ ਚੌਧਰੀ ਦੇ ਉੱਤੇ ਹਮਲਾ ਕੀਤਾ ਅਤੇ ਗੁੱਝੀਆਂ ਸੱਟਾਂ ਮਾਰ ਕੇ ਉਹਨੂੰ ਬੇਹੋਸ਼ ਹਾਲਤ ਦੇ ਵਿੱਚ ਉੱਥੇ ਛੱਡਤਾ, ਜਿਹਦੇ ਨਾਲ ਉਹਦੀ ਮੌਕੇ 'ਤੇ ਹੀ ਉੱਥੇ ਡੈਥ ਹੋ ਗਈ। ਡੈਥ ਹੋਣ ਤੋਂ ਬਾਅਦ ਇਹਨਾਂ ਨੇ ਕੁਝ ਟਾਈਮ ਤੱਕ ਆਪਣੀ ਕਸਟਡੀ ਦੇ ਵਿੱਚ ਹੀ ਬੋਡੀ ਨੂੰ ਉਹਨਾਂ ਨੇ ਲੁਕੋ ਕੇ ਰੱਖਿਆ। ਫਿਰ ਉਸ ਤੋਂ ਬਾਅਦ ਅਗਲੇ ਦਿਨ ਇਹਨਾਂ ਨੇ ਉਹ ਬੋਡੀ ਨੂੰ ਪਲਾਸਟਿਕ ਦੇ ਲਿਫਾਫੇ ਦੇ ਵਿੱਚ ਪੈਕ ਕਰਕੇ ਨੀਲੇ ਰੰਗ ਦੇ ਡਰੰਮ ਦੇ ਵਿੱਚ ਪਾ ਕੇ ਇੱਕ ਈ ਰਿਕਸ਼ਾ ਦੀ ਵਰਤੋਂ ਕਰਦੇ ਹੋਏ ਇਹਨਾਂ ਨੇ ਗਿਆਸਪੁਰਾ ਚੌਂਕ ਕੋਲ ਲਿਜਾ ਕੇ ਖਾਲੀ ਪਲਾਟ ਦੇ ਵਿੱਚ ਬੋਡੀ ਡੰਪ ਕਰਤੀ। ਇਸ ਤੋਂ ਬਾਅਦ ਡਿਊਰਿੰਗ ਇਨਵੈਸਟੀਗੇਸ਼ਨ ਪੁਲਿਸ ਨੇ ਜਦੋਂ CCTV ਫੁਟੇਜਸ ਲਈਆਂ ਤੇ ਆਲੇ ਦੁਆਲੇ ਦੇ ਲੋਕਾਂ ਤੇ ਬਿਆਨ ਲਏ, ਟੈਕਨੀਕਲ ਇਨਵੈਸਟੀਗੇਸ਼ਨ ਕਰਦੇ ਹੋਇਆਂ ਜਿਹੜਾ ਈ ਰਿਕਸ਼ਾ ਚਾਲਕ ਸੀਗਾ ਉਹਦੀ ਆਇਡੈਂਟੀਟੀ ਸਾਨੂੰ ਪਤਾ ਲੱਗੀ। ਉਹਦਾ ਨਾਮ ਸੀਗਾ ਰੋਹਿਤ ਕੁਮਾਰ, ਜਿਹੜਾ ਈ ਰਿਕਸ਼ਾ ਚਲਾ ਰਿਹਾ ਸੀਗਾ। ਰੋਹਿਤ ਕੁਮਾਰ ਦੇ ਬਿਆਨਾਂ ਦੇ ਉੱਤੇ, ਰੋਹਿਤ ਕੁਮਾਰ ਦੇ ਆਇਡੈਂਟੀਟੀ, ਸ਼ਨਾਖਤ ਦੇ ਉੱਤੇ ਇਹ ਜਿਹੜੇ ਬਾਕੀ ਦੋਸ਼ੀ ਹੈਗੇ ਨੇ, ਇਹ ਟਰੇਸ ਹੋਏ ਅਤੇ ਉਹਨੇ ਸਾਰੀ ਡਿਟੇਲ ਦੱਸੀਆਂ ਵੀ ਇਹ ਕਿੰਨੇ ਵਜੇ ਬਾਡੀ ਨੂੰ ਉੱਥੇ ਖਾਲੀ ਪਲਾਟ ਦੇ ਵਿੱਚ ਲਿਆ ਕੇ ਡੰਪ ਕਰਕੇ ਗਏ। ਸੋ ਇਹ ਬਹੁਤ ਵੱਡੀ ਸਫਲਤਾ ਜਿਹੜੀ ਹੈਗੀ ਹੈ ਲੁਧਿਆਣਾ ਕਮਿਸ਼ਨਰੇਟ ਪੁਲਿਸ ਨੂੰ ਹਾਸਲ ਹੋਈ ਹੈ, ਕਿਉਂਕਿ ਇਹ ਸਿਰਫ 36 ਘੰਟਿਆਂ ਦੇ ਵਿੱਚ ਵਿੱਚ ਹੀ ਜਿਹੜੀ ਸੇਫ ਸਿਟੀ ਦੇ ਕੈਮਰੇ ਲੱਗੇ ਹੋਏ ਨੇ, ਉਹਨਾਂ ਦੀ ਵਰਤੋਂ ਕਰਦੇ ਹੋਏ, ਉਹਨਾਂ ਦੀ ਹੈਲਪ ਲੈਂਦੇ ਹੋਏ ਇਹ ਕੇਸ ਨੂੰ ਟਰੇਸ ਕੀਤਾ ਗਿਆ, ਜਿਹੜਾ ਕਿ ਇੱਕ ਬਲਾਈਂਡ ਮਰਡਰ ਕੇਸ ਸੀਗਾ ਤੇ ਇਹਦੇ ਵਿੱਚ ਇੱਕ ਬੰਦੇ ਦੀ ਬਹੁਤ ਹੀ ਬੇਰਹਿਮੀ ਨਾਲ ਡੈਥ ਹੋਈ ਸੀਗੀ, ਉਹਦਾ ਕਤਲ ਹੋਇਆ ਸੀਗਾ ਤੇ ਉਹਨੂੰ ਪੈਕ ਕਰਕੇ ਪਲਾਸਟਿਕ ਦੇ ਲਿਫਾਫੇ ਦੇ ਵਿੱਚ ਉਹਦੀ ਬਾਡੀ ਨੂੰ ਰੱਸੀਆਂ ਦੇ ਨਾਲ ਬੰਨ੍ਹ ਕੇ ਨੀਲੇ ਰੰਗ ਦੇ ਡਰਮ ਦੇ ਵਿੱਚ ਪਾ ਕੇ ਉਹ ਡੰਪ ਕੀਤਾ ਗਿਆ ਸੀ।
ਸਰ, ਜਿਹੜੀ ਮਹਿਲਾ ਹੈ
ਸਰ, ਜਿਹੜਾ ਈ ਰਿਕਸ਼ੇ ਵਾਲਾ ਵਾ, ਉਹ ਇਨਵੋਲਵਮੈਂਟ ਹੈਗੀ ਉਹਦੀ ਈ ਰਿਕਸ਼ਾ ਵਾਲੇ ਦੀ, ਕਿ ਉਹਨੂੰ ਵੀ ਫੜਿਆ, ਈ ਰਿਕਸ਼ੇ ਵਾਲੇ ਨੂੰ ਫੜਿਆ ਵਾ?
ਹਾਂਜੀ, ਈ ਰਿਕਸ਼ਾ ਵਾਲਾ ਜਦੋਂ ਉਹਨਾਂ ਨੇ ਈ ਰਿਕਸ਼ਾ ਹਾਇਰ ਕੀਤਾ ਤਾਂ ਈ ਰਿਕਸ਼ੇ ਵਾਲੇ ਨੂੰ ਤਾਂ ਉਹਨਾਂ ਨੇ ਇਹ ਦੱਸਿਆ ਵੀ ਇਹ ਇੱਕ ਗਾਰਬੇਜ ਹੈ ਜਿਹਨੂੰ ਅਸੀਂ ਡੰਪ ਕਰਨ ਚੱਲੇ ਹਾਂ, ਵੀ ਸਾਡੀ ਤੁਸੀਂ ਹੈਲਪ ਕਰੋ, ਅਸੀਂ ਤੁਹਾਨੂੰ ਪੈਸੇ ਦੇ ਦਿਆਂਗੇ ਉੱਥੇ ਲਿਜਾਣ ਦੇ। ਉਹਨੂੰ ਪਤਾ ਨਹੀਂ ਸੀਗਾ। ਅਸੀਂ ਇਹ ਸਾਰੀ ਵੈਰੀਫਿਕੇਸ਼ਨ ਕਰੀ ਹੈ, ਈ ਰਿਕਸ਼ਾ ਵਾਲਾ ਦੋਸ਼ੀਆਂ ਦੇ ਨਾਲ ਕਿਸੇ ਵੀ ਤਰੀਕੇ ਨਾਲ ਰਿਲੇਟਡ ਨਹੀਂ ਸੀ, ਨਾ ਹੀ ਉਹਨਾਂ ਨੂੰ ਜਾਣਦਾ ਸੀ।
ਸਰ, ਮਹਿਲਾ ਦੀ ਕੀ ਇਨਵੋਲਵਮੈਂਟ ਜਿਹੜੀ?
ਈ ਰਿਕਸ਼ਾ ਵਾਲਾ ਇਹਦੇ ਵਿੱਚ ਵਿਟਨੈਸ ਹੈ ਬੇਸਿਕਲੀ।
ਤੇ ਜਿਹੜੀ ਮਹਿਲਾ ਜਿਹੜੀ ਫੜੀ ਗਈ?
ਮਹਿਲਾ ਮਹਿਲਾ
ਮਹਿਲਾ ਸੀਗੀ, ਉਹਦੀ ਕੀ ਇਨਵੋਲਵਮੈਂਟ?
ਇਹਦੇ ਵਿੱਚ ਜਿਹੜਾ ਨੀਰਜ ਕੁਮਾਰ ਤੇ ਸੀਡੂ ਕੁਮਾਰ ਉਹਦੇ ਨਾਲ ਬੈਠੇ ਸੀਗੇ, ਜਿਹਦੀ ਉਮਰ 23 ਸਾਲ ਤੇ ਸੀਡੂ ਕੁਮਾਰ ਦੀ 20 ਸਾਲ ਹੈ। ਇਹ ਜਿਹੜੀ ਮਹਿਲਾ ਹੈ ਊਸ਼ਾ ਦੇਵੀ, ਇਹ ਹੈਗੀ ਆ ਫਾਗੂ ਪ੍ਰਸਾਦ ਦੀ ਪਤਨੀ, ਇਹ ਨੀਰਜ ਕੁਮਾਰ ਦੀ ਮਾਤਾ ਹੈ, ਮਦਰ ਹੈ ਉਹਦੀ। ਤੇ ਇਹਨੇ ਡੈਥ ਹੋਣ ਤੋਂ ਬਾਅਦ ਉਹ ਰੱਸੀ ਨਾਲ ਬੰਨ੍ਹਣ ਦੇ ਵਿੱਚ ਉਹਦੀ ਹੈਲਪ ਕਰੀ ਤੇ ਬਾਡੀ ਨੂੰ ਜਿਹੜਾ ਕਿ ਕਮਰਾ ਸੀਗਾ ਉਹ ਫਸਟ ਫਲੋਰ 'ਤੇ ਸੀ, ਉੱਪਰਲੇ ਬਿਲਡਿੰਗ ਦੇ ਵਿੱਚ ਉੱਪਰ ਸੀਗਾ, ਤੇ ਉਹ ਥੱਲੇ ਲਿਆਉਣ ਦੇ ਵਿੱਚ ਇਹਦੀ ਹੈਲਪ ਕਰੀ, ਆਟੋ ਦੇ ਵਿੱਚ ਲੋਡ ਕਰਵਾਉਣ ਦੇ ਵਿੱਚ ਹੈਲਪ ਕਰੀ। ਬੇਸਿਕਲੀ ਇਹਨਾਂ ਨੂੰ ਸਾਰੇ ਜਾਣਕਾਰੀ ਸੀਗੀ ਵੀ ਇਹ ਕਤਲ ਹੋਇਆ ਤੇ ਕਤਲ ਨੂੰ ਛੁਪਾਉਣ ਦੇ ਵਿੱਚ ਤੇ ਬਾਡੀ ਨੂੰ ਡਿਸਪੋਜ਼ ਆਫ ਕਰਨ ਦੇ ਵਿੱਚ ਜਿਹੜੀ ਇਹਨਾਂ ਨੇ ਉਹਦੇ ਨਾਲ ਸ਼ਮੂਲੀਅਤ ਪਾਈ, ਇਸ ਕਰਕੇ ਉਹ ਦੋਸ਼ੀ ਇਸ ਮਰਡਰ ਕੇਸ ਦੇ ਵਿੱਚ ਬਣ ਗਏ।
ਸਰ, ਜਿਵੇਂ ਕਿਰਾਏਦਾਰ ਸੀ, ਇਹਨਾਂ ਨੇ ਰੂਮ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਜਾਂ ਸ਼ੱਕ ਸੀ ਕਿ
ਨਹੀਂ, ਇਹ ਜਿਵੇਂ ਕਿ ਤੁਹਾਨੂੰ ਦੱਸਿਆ ਵੀ 36 ਘੰਟੇ ਦੇ ਵਿੱਚ ਮਰਡਰ ਟਰੇਸ ਹੋ ਗਿਆ ਤੇ ਉਹਨਾਂ ਦੀ ਅਰੈਸਟ ਜਿਹੜੀ ਆ ਉਹ ਉੱਥੇ ਹੀ ਪਾਈ ਗਈ ਹੈ, ਗਲੀ ਨੰਬਰ 5 ਭਾਰਤੀ ਕਲੋਨੀ ਤੋਂ, ਜਿੱਥੇ ਉਹਨਾਂ ਨੂੰ ਇਮੀਡੀਏਟਲੀ ਪੁਲਿਸ ਵੱਲੋਂ ਟਰੇਸ ਕਰਕੇ ਅਰੈਸਟ ਪਾ ਲਈ ਗਈ।
ਸਰ, ਇਹ ਵਿਹੜਾ ਸੀਗਾ ਜਾਂ ਫਿਰ ਇੱਕ ਪਾਰਟੀਕੂਲਰ ਘਰ ਸੀਗਾ ਜਿੱਥੇ
ਸਰ, ਕੋਈ ਜੁਵਨਾਈਲ ਵੀ ਇਹਨਾਂ ਦੇ ਵਿੱਚ ਹੈ ਜੀ?
ਨਹੀਂ, ਇੱਥੇ ਕਮਰੇ ਨੇ ਜਿਹੜੇ ਕਿ ਲੇਬਰਰਸ ਨੂੰ ਕਿਰਾਏ 'ਤੇ ਦਿੱਤੇ ਜਾਂਦੇ ਨੇ ਤੇ ਉੱਥੇ ਹੀ ਉਹਨਾਂ ਦੇ ਵਿੱਚੋਂ ਇੱਕ ਕਮਰਾ ਇਹਨਾਂ ਦੇ ਕੋਲੇ, ਦੋਸ਼ੀਆਂ ਦੇ ਕੋਲੇ ਹੈਗਾ ਸੀ।
ਸੀ? ਸਰ, ਸ਼ਰਾਬ ਪੀਤੀ
ਸਰ, ਕੋਈ ਜੁਵਨਾਈਲ ਤਾਂ ਨਹੀਂ ਜੀ ਇਹਨਾਂ ਚੋਂ?
ਦੋ ਨੇ ਜੀ,
ਸੀਗੀ ਤਾਂ ਲੜਾਈ ਦਾ ਕਾਰਨ ਕੀ ਨਿਕਲਿਆ?
ਹਾਂਜੀ
ਦੋ ਜੁਰਮਾਨੇ।
ਸ਼ਰਾਬ ਪੀਤੀ ਸੀ ਨਾ, ਲੜਾਈ ਦਾ ਕਾਰਨ ਕੀ ਨਿਕਲਿਆ?
ਹਾਂਜੀ, ਹਾਂ, ਸ਼ਰਾਬ ਵੀ ਪੀਤੀ ਹੋਈ ਸੀ ਤੇ ਇਹਨਾਂ ਦੇ ਆਪਸੀ ਬਹਿਸਬਾਜ਼ੀ ਵੀ ਹੋਈ, ਜਿਹਦੇ ਦੌਰਾਨ ਕਾਰਨ ਨਹੀਂ ਹਜੇ ਸਾਹਮਣੇ ਆਇਆ ਵੀ ਕੀ ਹੈ, ਸਿਰਫ ਉਹ ਰੂਟੀਨ ਦੇ ਵਿੱਚ ਜੋ ਗੱਲਾਂ ਨਾਰਮਲੀ ਆਪਸ ਦੇ ਵਿੱਚ ਬਹਿਸਬਾਜ਼ੀ ਹੋਣੀ।
ਕਾਰਨ ਇਹਦੀ ਪ੍ਰੋਫਾਈਲ ਕੀ ਹੈਗੀ ਮਨੋਜ ਦੀ, ਬੈਕਗ੍ਰਾਉਂਡ ਕੀ ਹੈਗਾ?
ਇਹ ਮਨੋਜ ਵੀ ਲੇਬਰਰ ਸੀਗਾ, ਇਹ ਉਹਨਾਂ ਦੇ ਨਾਲ ਹੀ ਦਿਹਾੜੀ ਟੱਪਾ ਕਰਦਾ ਹੁੰਦਾ ਸੀ।
ਕਿੱਥੇ ਦਾ ਰਹਿਣ ਵਾਲਾ ਸੀ?
ਪਿੱਛੋਂ ਕਿੱਥੋਂ ਰਹਿਣ ਵਾਲੇ ਜੀ, ਕਿੱਥੋਂ ਦੇ ਨੇ?
ਇਹ ਯੂਪੀ ਦੇ ਪ੍ਰਵਾਸੀ ਨੇ ਕੁਛ ਇਹਨਾਂ ਦੇ ਵਿੱਚੋਂ।
ਬਿਹਾਰ।
ਜਿਹੜਾ ਮਨੋਜ ਕੁਮਾਰ ਹੈ ਇਹ ਬਿਹਾਰ ਦਾ।
ਉਹਦੀ ਪ੍ਰੋਫਾਈਲ ਫੋਟੋ ਦਿਖਾ ਸਕਦੇ ਹੋ ਸਰ?
ਸਰ, ਜੁਵਨਾਈਲ ਵੀ ਹੈਗੇ ਨੇ ਜੀ ਇਹਨਾਂ ਚੋਂ? ਕੋਈ ਜੁਵਨਾਈਲ ਵੀ ਹੈਗੇ ਨੇ?
ਨਹੀਂ, ਜੁਵੀਨਾਈਲ ਇਹਦੇ ਵਿੱਚੋਂ, ਹਾਂ, ਜੁਵੀਨਾਈਲ ਜੈਵੀਰ ਹੈ ਤੇ ਇੱਕ ਵਿਸ਼ਾਲ ਕੁਮਾਰ ਹੈ।
ਦੋਨੋਂ।
ਇਹ ਜਿਹੜੇ ਹੈਗੇ ਨੇ ਇਹਨਾਂ ਦੇ ਬ੍ਰਦਰ ਨੇ ਨੀਰਜ ਕੁਮਾਰ ਦੇ।
ਬੰਦੇ ਸਾਰੇ ਅਰੈਸਟ ਹੋ ਗਏ ਜੀ? ਹਜੇ ਹੋਰ ਕੋਈ ਹੈਗੇ ਆ ਹਜੇ ਅਰੈਸਟ ਕਰਨੇ?
ਅਰੈਸਟ ਕਿੰਨੇ ਜੀ?
ਮੁਲਜ਼ਮ ਸਾਰੇ ਅਰੈਸਟ ਹੋ ਗਏ ਜੀ?
ਜੀ ਹਾਂ, ਇਹ ਸਾਰੇ ਦੋਸ਼ੀ ਜਿਹੜੇ ਹੈਗੇ ਨੇ ਅਰੈਸਟ ਹੋ ਚੁੱਕੇ ਨੇ।
ਇਹ 6 ਹੀ ਇਨਵੋਲਵ ਸੀਗੇ?
ਪਹਿਲਾਂ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਜੀ?
ਨਹੀਂ, ਪਹਿਲਾਂ ਕੋਈ ਕ੍ਰਿਮੀਨਲ ਰਿਕਾਰਡ।
ਸਰ, ਇਹ ਮੇਨ ਸੀਸੀਟੀਵੀ ਕੈਮਰੇ ਤੇ ਫੜੇ ਗਏ, ਕਿੰਨੇ ਕੁ ਕੈਮਰੇ ਜਿਹੜੇ ਖੰਗਾਲੇ ਗਏ?
ਇਹ ਸੇਫ ਸਿਟੀ ਦੇ ਕੈਮਰੇਜ਼ ਤੋਂ ਜਿਹੜੀ ਲੀਡ ਹੈਗੀ ਉਹ ਸਾਨੂੰ ਮਿਲੀ ਹੈ। ਫੜੇ ਗਏ ਨੇ ਇਹ ਜਿਹੜਾ ਆਟੋ ਚਾਲਕ ਹੈ ਉਹਦੇ ਬਿਆਨਾਂ ਤੋਂ ਉਹਦੀ ਆਇਡੈਂਟੀਫਾਈ। Thank you.